ਬੇਨਤੀ ਤੇ ਹੈ ਜੀ, ਸਾਰੇ ਇਲਾਕੇ ਦੇ ਜਿਹੜੇ ਸਾਡੇ ਪੰਜ ਛੇ ਪਿੰਡ ਨੇ, ਜਿਨ੍ਹਾਂ ਦਾ ਨੁਕਸਾਨ ਜ਼ਿਆਦਾ ਹੋਇਆ, ਸੌ ਪਰਸੈਂਟ ਵਾਂਗੂ ਹੋਇਆ ਜੀ।
ਪੰਜ ਛੇ ਪਿੰਡਾਂ ਦਾ ਜੀ ਜ਼ਿਆਦਾ ਠੀਕ ਹੈ ਜੀ, ਠੀਕ ਹੈ, ਧੰਨਵਾਦ।
ਇਹਨਾਂ ਦਾ ਜਿਹੜਾ ਗਰਦਾਵਰੀ ਦੀ ਰਿਪੋਰਟ ਬਣਾ ਕੇ ਐਸਡੀਐਮ ਸਾਹਿਬ ਨੇ, ਤਹਿਸੀਲਦਾਰ ਸਾਹਿਬ ਨੇ, ਸਾਰਾ ਪ੍ਰਸ਼ਾਸਨ ਆ, ਸਰਪੰਚ ਨੇ, ਸਾਰੇ ਮੋਤਬਰ ਸਾਰੇ ਸਰਪੰਚ ਹੀ ਹੋ ਤੁਸੀਂ, ਤੇ ਬੇਨਤੀ ਹੈ ਵੀ ਆਪਾਂ ਸੀਐਮ ਸਾਹਿਬ ਤੋਂ ਉੱਤੋਂ ਸਪੈਸ਼ਲ ਗਰਦਾਵਰੀ ਦੇ ਡੀਸੀ ਸਾਹਿਬ ਨੂੰ ਆਰਡਰ ਕਰਾ ਕੇ ਅਸੀਂ ਲਿਖ ਕੇ ਭੇਜ ਦਿੰਦੇ। ਇੱਕ ਦੋ ਦਿਨ ਦੇ ਵਿੱਚ ਜਿਹੜਾ ਬਿਲਕੁਲ ਕਲੀਅਰ ਦਿਸਣ ਲੱਗ ਜਾਏਗਾ। ਦਿਸਦਾ ਰਿਹਾ ਵੈਸੇ ਵੀ, ਪਰ ਜਿਹੜੀ ਫਸਲ ਆ ਜਦੋਂ ਬਰਫ਼ ਦੇ ਵਿੱਚ ਗੜਿਆਂ ਨਾਲ ਖਰਾਬ ਹੁੰਦੀ ਹੈ ਤਾਂ ਉਹ ਦੋ ਤਿੰਨ ਦਿਨਾਂ ਬਾਅਦ ਸੁੱਕਣ ਲੱਗਦੀ ਹੈ, ਸਮੈਲ ਆਉਣ ਲੱਗਦੀ। ਉਹ ਡੰਗਰਾਂ ਦਾ ਜਿਹੜਾ ਚਾਰਾ ਉਹ ਵੀ ਖਰਾਬ ਹੋਇਆ ਤੇ ਜਿਹੜਾ ਕੋਈ ਸਬਜ਼ੀ ਸੀ ਉਹ ਵੀ ਖਰਾਬ ਹੋਈ ਹੈ। ਸੋ ਕੋਸ਼ਿਸ਼ ਕਰਾਂਗੇ ਭਾਈ ਛੇਤੀ ਤੋਂ ਛੇਤੀ ਜਲਦੀ ਜਿਹੜਾ ਜਿਹੜਾ ਜਲਦੀ ਜਿਹੜਾ ਆਪਾਂ ਇਹਨਾਂ ਨੂੰ ਮੁਆਵਜ਼ਾ ਜਿਹੜਾ ਦਵਾ ਸਕੀਏ। ਸੋ ਹੈਗੀ ਤਾਂ ਬਹੁਤ ਮਾੜੀ ਗੱਲ ਹੈ, ਕੁਦਰਤੀ ਆ, ਪਰ ਕੁਦਰਤ ਅੱਗੇ ਜ਼ੋਰ ਤਾਂ ਨਹੀਂ ਕਿਸੇ ਦਾ ਚੱਲਦਾ।
ਅਜੇ ਤਾਂ ਵੀ ਅਜੇ ਪੱਕਾ ਪਤਾ ਜੀ।
ਠੀਕ ਹੈ ਜੀ। ਚਲੋ ਆ ਅਸੀਂ ਤਾਂ ਅਰਦਾਸ ਹੀ ਕਰਾਂਗੇ ਭਾਈ ਕਿਸੇ ਦਾ ਨੁਕਸਾਨ ਨਾ ਹੋਵੇ। ਵੈਸੇ ਕੁਦਰਤ ਦਾ ਆਪਣੇ ਜਿਹੜਾ ਘਰ ਹਲਕਾ ਕਨੰਦੀ ਆ, ਕਦੇ ਸੋਕੇ ਨਾਲ ਚਲੀ ਗਈ, ਕਦੇ ਡੋਬੇ ਨਾਲ ਚਲੀ ਗਈ। ਸੋ ਭਾਈ ਐਸਡੀਐਮ ਸਾਹਿਬ ਕੋਲੇ ਨੇ, ਤਹਿਸੀਲਦਾਰ ਸਾਹਿਬ ਕੋਲੇ ਨੇ, ਪਟਵਾਰੀ ਸਾਹਿਬ ਨੂੰ ਜਿਹੜੇ ਆਰਡਰ ਕਰ ਦਿੱਤੇ ਗਏ ਨੇ ਭਈ ਛੇਤੀ ਗਰਦਾਵਰੀ ਕਰਨੀ। ਧੰਨਵਾਦ ਜੀ ਬਹੁਤ।